ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਟ੍ਰੇਟ ਸਲਵਾਰ ਦੀ ਕਟਾਈ ਤੇ ਸਟ੍ਰੇਟ ਸਲਵਾਰ ਕਿੱਦਾਂ ਕੱਟਣੀ ਆ, ਸਟੈਪ ਬਾय ਸਟੈਪ ਦੱਸਾਂਗੇ ਸਾਰੀ, ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਤੁਹਾਡੇ ਨੌਲੇਜ ਲਈ ਸਾਰੀ ਵੀਡੀਓ ਹੈ ਜੀ। ਤੇ ਇਹ ਦੱਸਾਂਗੇ ਤੁਹਾਨੂੰ ਆਪਾਂ 20, 21, 22 ਹਿੱਪ ਲਈ। ਇਹ ਭਾਰੇ ਨਾਪ ਦੀ ਆਪਾਂ ਤੁਹਾਨੂੰ ਫੇਰ ਦੱਸਾਂਗੇ। ਇਹਦੇ ਲਈ ਤੁਸੀਂ ਇਹ ਵਧੀਆ ਮੇਜ਼ਰਮੈਂਟ ਆ ਤੁਹਾਡਾ 20 21, ਇਹਦੇ ਲਈ ਵੀ ਆਹ ਸਲਵਾਰ ਸੈੱਟ ਆ ਜੂਗੀ ਕਟਾਈ। ਤੇ ਇਹ ਆਪਾਂ ਕੱਪੜਾ ਦੇਖਦੇ ਹਾਂ ਜੀ ਪਹਿਲਾਂ ਆਪਣੇ ਕੋਲੇ ਕਿੰਨਾ ਸਾਰਾ। ਤੁਸੀਂ ਵੀ ਪਹਿਲਾਂ ਕੱਪੜਾ ਨਾਪਣਾ, ਫਿਰ ਇਹ ਤੋਂ ਬਾਅਦ ਕਟਾਈ ਕਰਨੀ ਆ। ਤੇ ਇਹ ਹੈਗਾ ਜੀ ਆਪਣੇ ਕੋਲੇ, ਇਹ ਹੈਗਾ ਜੀ ਇੱਧਰ ਆਪਣੇ ਕੋਲੇ 2 ਮੀਟਰ ਤੇ ਇੱਕ 2.5 ਮੀਟਰ ਕੱਪੜਾ ਹੈਗਾ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਐਦਾਂ ਤੁਸੀਂ ਫੋਲਡ ਕਰ ਲਿਓ ਜੀ ਕੱਪੜੇ। ਆਹ ਆਪਣਾ ਡਬਲ ਐਦਾਂ ਮੋੜ ਲਿਆ ਆਪਾਂ, ਤੇ ਇੱਧਰ ਬਲ ਨਹੀਂ ਹੈਗਾ, ਜਮਾ ਸਹੀ ਆ। ਇਧਰੋਂ ਜਿਹੜਾ ਕਾਣ ਹੋਊ ਆਪਾਂ ਕੱਢ ਦਿਆਂਗੇ। ਇਸ ਤਰ੍ਹਾਂ ਆਪਾਂ ਸਾਰਾ ਇਹਦਾ ਕਾਣ ਲਾ ਲਿਆਵਾਂਗੇ, ਫਿਰ ਤੁਹਾਨੂੰ ਦੱਸਦੇ ਹਾਂ। ਸਲਵਾਰ ਦਾ ਮੇਜ਼ਰਮੈਂਟ ਆ ਜੀ ਆਪਣੇ ਕੋਲੇ 37.5 ਇੰਚ ਦੀ ਤਿਆਰ ਕਰਨੀ ਆ, 22 ਇੰਚ ਆਪਣੇ ਕੋਲੇ ਬੈਲਟ ਹੈ ਇਹਦੀ, ਤੇ 7.5 ਇੰਚ ਆਪਾਂ ਇਹਨਾਂ ਦੀ ਮੂਰੀ ਬਣਾਉਣੀ ਆ। ਉਧਰ ਜਿਹੜੀ ਆਪਣੀ ਚੌੜੀ ਕੰਨੀ ਆ, ਇਹ ਵੀ ਆਪਾਂ ਉਤਾਰ ਦਿੰਦੇ ਆ ਜੀ। ਆ ਇੱਕ ਪਾਸੇ ਘੱਟ ਆ, ਇੱਕ ਪਾਸੇ ਵੱਧ ਆ, ਆਪਾਂ ਸਾਰੀ ਇਹ ਲਾ ਲਿਆਉਣੇ ਆਪਾਂ। ਲਓ ਜੀ, ਹੁਣ ਆਪਾਂ ਕੱਪੜੇ ਨੂੰ ਪਹਿਲਾਂ ਤੁਸੀਂ ਐਦਾਂ ਫੋਲਡ ਕਰ ਲੈਣਾ ਡਬਲ ਕਰਕੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਐਦਾਂ ਵਿਛਾ ਕੇ ਹੁਣ ਇਹਨੂੰ ਆਪਾਂ ਐਦਾਂ ਆਹ ਚੀਜ਼ ਬੰਦ ਸਾਈਡ ਆਪਣੇ ਬੰਨੀ ਕਰ ਲਿਓ, ਖੁੱਲੀ ਸਾਈਡ ਇੱਧਰ ਰੱਖ ਲਿਓ। ਬਿਲਕੁਲ ਤੁਸੀਂ ਇਸ ਤਰ੍ਹਾਂ ਹੀ ਸਲਵਾਰ ਬਣਾਇਓ। ਜੋ ਪਿੱਛੋਂ ਚੱਕੀ ਜਾਂਦੀ ਹੈ ਨਾ ਕਈ ਵਾਰ ਸਲਵਾਰ, ਇਹ ਉਹ ਸਲਵਾਰ ਨਹੀਂ ਹੈਗੀ ਜੀ, ਚੱਕੀ ਨਹੀਂ ਜਾਂਦੀ ਇਹ ਪਿੱਛੇ। ਬਿਲਕੁਲ ਪਹੁੰਚਿਆ ਤੋਂ ਚੱਕਵੀਂ ਰਹੋ, ਪਿੱਛੇ ਅੱਡੀਆਂ ਤੇ ਤੁਹਾਡੀ ਪ੍ਰੋਪਰ ਪੂਰੀ ਵਧੀਆ ਸਲਵਾਰ ਆਊਗੀ। ਅੱਡੀਆਂ ਤੋਂ ਚੱਕਵੀਂ ਸਲਵਾਰ ਨਹੀਂ ਹੈਗੀ ਬਣੂਗੀ ਇਹ। ਦੇਖੋ ਜੀ, ਆਪਾਂ ਇਹਨੂੰ ਫੋਲਡ ਕਰ ਲਿਆ ਸੀ, ਫੋਰ ਫੋਲਡ ਕਰ ਲਿਆ। ਹੁਣ ਇਹਨੂੰ ਆਪਾਂ ਬੰਦ ਪੀਸ ਆ ਗਏ, ਚਾਰ ਪੀਸ ਆਪਣੇ ਕੰਨੀਆਂ ਵਾਲੇ ਇੱਧਰ ਹੋ ਗਏ। ਦੇਖੋ ਜੀ, ਆ ਇੱਕ ਹੋ ਗਿਆ, 2, 3 ਤੇ 1 4। ਖੁੱਲਾ ਪੀਸ ਇਹ ਆਪਣੇ ਬੰਨੀ ਕਰ ਲਓ ਤੇ ਬੰਦ ਪੀਸ ਇੱਧਰ ਕਰ ਰੱਖ ਲਿਓ, ਤੇ ਕਿਉਂਕਿ ਆਪਾਂ ਨੂੰ ਫਿਰ ਕੈਂਚੀ ਚਲਾਉਣੀ ਸੌਖੀ ਹੋ ਜੂ ਇੱਧਰਲੇ ਪਾਸਿਓਂ। ਹੁਣ ਇਹਨਾਂ ਦੀ ਲੈਂਥ ਆ ਜੀ ਆਪਣੇ ਕੋਲੇ 37, 37.5 ਜੀ, 4.5 ਦੀ ਆਪਾਂ ਇਹਦੇ ਵਿੱਚ ਬੈਲਟ ਪਾਉਣੀ ਹੈ ਜੀ। ਤੇ ਪਿੱਛੇ ਰਹਿ ਗਈ ਜੀ ਇਹ 32। ਹੁਣ 32 ਦੇ ਵਿੱਚ ਆਪਾਂ ਇੱਕ ਤਾਂ ਪਲੱਸ ਕਰਨਾ ਕਰਨਾ ਮਾਰਜਨ ਦਾ, ਅੱਧਾ ਇੱਧਰ ਪੌਂਚਿਆਂ ਬੰਨੀ ਹੋ ਜੂ, ਅੱਧਾ ਤੁਹਾਡਾ ਇੱਧਰ ਹੋ ਜੂਗਾ ਤੇ ਬਲਾਂ ਬੰਨੀ। ਇਹਦੇ ਵਿੱਚ ਆਪਣੇ ਕੋਲ ਇਹ ਹੋ ਗਿਆ 33, ਤੇ 33 ਦੇ ਵਿੱਚ ਹੁਣ ਆਪਾਂ 3 ਇੰਚ ਐਕਸਟਰਾ ਲਵਾਂਗੇ, ਜਿਹਦੇ ਨਾਲ ਚੱਕਵੀਂ ਸਲਵਾਰ ਗਿੱਟਿਆਂ ਤੋਂ ਨਹੀਂ ਬਣੂਗੀ ਵੀ ਅੱਡੀਆਂ ਤੋਂ ਚੱਕੀ ਨਾ ਜਾਵੇ। ਹੁਣ ਆਪਾਂ ਇਹਦੀ ਪ੍ਰੋਪਰ ਜਿਹੜੀ ਕਟਾਈ ਕਰਾਂਗੇ ਉਹ 37 ਇੰਚ ਦੀ ਲੈਂਥ ਦੀ ਕਰਾਂਗੇ। ਇੱਧਰ ਆਪਾਂ ਬੰਦ ਪੀਸ ਆਹ ਛੱਡ ਲਾਂਗੇ, ਇੱਧਰ ਜਿਹੜਾ ਖੁੱਲਾ ਪੀਸ ਆ ਉਧਰੋਂ ਆਪਾਂ ਇਹਦਾ ਨਾਪ ਲਵਾਂਗੇ। ਇਹ 21 22 ਉਹਦੇ ਲਈ ਠੀਕ ਹੈ ਜੀ। ਇਹ ਅੱਜ 21 ਇਹਦਾ ਅਰਜ ਆ ਗਿਆ ਤੇ ਇਹ ਆ ਆਪਣੀ 20, 21 ਤੇ 22 ਹਿੱਪ ਲਈ ਵਧੀਆ ਫਿੱਟ ਸਲਵਾਰ ਰਹੂਗੀ ਜੀ। ਇਹ ਹਿੱਪ ਦੇ ਹਿਸਾਬ ਨਾਲ ਸਲਵਾਰ ਕੱਟੀ ਜਾਂਦੀ ਹੁੰਦੀ ਆ। ਕਈ ਵਾਰ ਹੁਣ ਭਾਰੀ ਬੰਦੇ ਇਹ ਸਲਵਾਰ ਨੂੰ ਬਣਾ ਲੈਣਗੇ, ਇੰਨਾ ਕਰਜ਼ ਤਾਂ ਉਹਨਾਂ ਦੇ ਆਉਣਾ ਨਹੀਂ, ਬਾਕੀ ਉਹਨਾਂ ਦੀ ਹਿੱਪ ਭਾਰੀ ਹੁੰਦੀ ਆ, ਸਲਵਾਰ ਚੱਕਵੀਂ ਰਹਿ ਜਾਂਦੀ ਆ ਤਾਂ ਗਿੱਟਿਆਂ ਤੋਂ। ਹੁਣ ਇਹ ਚੀਜ਼ ਆਪਣੀ ਇੱਥੇ ਆ ਗਈ ਜੀ। ਇਹਦੇ ਵਿੱਚ ਹੁਣ ਆਪਾਂ ਲੈਂਥਾਂ ਨੂੰ ਨਾਪਣੀਆਂ ਨੇ। ਲੈਂਥ ਹੁਣ ਆਪਾਂ 37 37 ਦੀ ਉਹ ਲੈਣੀ ਹੈ ਜੀ, ਇਹਦੀ ਕਟਾਈ 37 ਦੀ। 37 ਤੁਸੀਂ ਇਧਰੋਂ ਲੈ ਲਓ। ਪਹਿਲਾਂ ਆਪਾਂ ਪ੍ਰੋਪਰ ਨਾਪ ਲੈ ਲਿਆ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਇਹਦੇ ਵਿੱਚ ਆਪਾਂ ਲੈਣਾ ਸੀ 32 ਤੇ ਹੁਣ ਆਪਾਂ ਲਵਾਂਗੇ ਇੱਥੇ 33। ਦੇਖੋ ਜੀ, ਹੁਣ ਆਪਣੇ ਕੋਲੇ ਆ ਗਿਆ 33 ਜੀ, ਤੇ 33 ਆਪਾਂ ਇਧਰੋਂ ਦੇਖਣਾ, 33 ਆਪਾਂ ਇਧਰੋਂ ਦੇਖ ਲਿਆ ਜੀ, 33 ਆਪਾਂ ਇਧਰੋਂ ਦੇਖ ਲਿਆ। ਹੁਣ ਦੱਸਦੇ ਹਾਂ ਤੁਹਾਨੂੰ ਇਧਰੋਂ ਬਾਅਦ ਚ ਆਪਾਂ ਇਹਨੂੰ ਆਪਾਂ ਸਕੇਲ ਨਾਲ ਸਿੱਧੀ ਕਰ ਲਾਂਗੇ ਆਹ ਲਾਈਨ। ਬਹੁਤ ਸੌਖਾ ਜਿਹਾ ਤਰੀਕਾ, ਬਸ ਇਹਦੇ ਵਿੱਚ ਇੱਕ ਦੋ ਸਟੈਪ ਨੇ, ਇਹਨਾਂ ਗੱਲਾਂ ਨੂੰ, ਛੋਟੀਆਂ ਛੋਟੀਆਂ ਗੱਲਾਂ ਨੇ, ਇਹਨਾਂ ਨੂੰ ਯਾਦ ਰੱਖਣਾ ਬਸ। ਐਦਾਂ ਸਲਵਾਰ ਦੀ ਕਟਾਈ ਕਰਿਓ ਤੇ ਮੂਹਰੇ ਪੌਂਚਿਆਂ ਤੋਂ ਸਲਵਾਰ ਤੁਹਾਡੀ ਚੱਕਵੀਂ ਰਹੂਗੀ। ਤੇ ਇਹ ਤੋਂ ਬਾਅਦ ਜਿਹੜੀ ਆਪਣੀ ਗਿੱਟਿਆਂ ਤੋਂ ਹੁੰਦੀ ਆ ਸਲਵਾਰ ਚੱਕੀ ਹੁੰਦੀ ਆ, ਇੰਨੀ ਇੰਨੀ ਉੱਚੀ ਫਿਰਦੀ ਹੁੰਦੀ ਆ, ਉਹ ਸਲਵਾਰ ਸੈੱਟ ਰਹੂਗੀ, ਇਹ ਗਿੱਟਿਆਂ ਤੋਂ ਨਹੀਂ ਉੱਚੀ ਹੋਊਗੀ। ਆਹ ਚੀਜ਼ ਵੀ ਆਪਾਂ ਇੱਧਰ ਸਕੇਲ ਕਰ ਲਾਂਗੇ ਤਾਂ ਜੋ ਸਾਨੂੰ ਸਮਝ ਆ ਜਾਏ। ਸੌਖਾ ਜਿਹਾ ਤਰੀਕਾ ਵੀਰੇ, ਬਸ ਇਹੀ ਵਰਤਿਓ। ਹੁਣ ਕੀ ਕਰਾਂਗੇ ਆਪਾਂ, ਜਿਹੜੀ ਆਪਾਂ ਕਹਿਣਾ ਵੀ ਪੌਂਚੇ ਤੋਂ ਚੱਕਵੀਂ ਰਹੇ ਸਲਵਾਰ, ਇਧਰੋਂ ਆਪਾਂ 3 ਇੰਚ ਡਾਊਨ ਕਰਾਂਗੇ, ਇਧਰੋਂ ਆਪਾਂ 3 ਇੰਚ ਚੱਕਵਾਂ ਰੱਖਾਂਗੇ। ਹੁਣ ਇਹਦੀ ਆਪਾਂ ਕਾਟ ਇਸ ਤਰ੍ਹਾਂ ਬਸ ਆਹ ਚੀਜ਼ ਆਪਾਂ ਐਂ ਕਰ ਦੇਣੀ। ਇਹ ਤੁਹਾਨੂੰ ਮੈਂ ਆਹ ਲਾਈਨ ਤਾਂ ਬਣਾ ਕੇ ਦੱਸੀ ਸੀ ਵੀ ਤੁਹਾਨੂੰ ਸਮਝ ਆ ਜੂ ਆਪਾਂ ਕਿਵੇਂ ਕਰਨਾ, ਕਿਉਂ ਬੰਦੇ ਦੇ ਐਂ ਦੇਖ ਕੇ ਛੇਤੀ ਦਿਮਾਗ 'ਚ ਆ ਜਾਂਦੀ ਹੈ ਵੀ ਇਹ ਚੀਜ਼ ਕਿੱਦਾਂ ਦੀ।
ਦੇਖੋ ਜੀ, ਆਹ ਚੀਜ਼ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਹੁਣ ਜਿੰਨੀ ਆਪਾਂ ਰੱਖਣੀ ਸੀ ਇਹ ਚੀਜ਼ ਓਨੀ ਹੋ ਗਈ। ਤੇ ਇਹ ਤੋਂ ਬਾਅਦ ਜਿਹੜੀ ਆ ਆਪਣੀ ਚੱਕਵੀਂ ਸਲਵਾਰ ਕਹਿ ਦਿੰਦੇ ਗਿੱਟਿਆਂ ਤੋਂ ਚੱਕੀ ਜਾਂਦੀ ਹੁੰਦੀ ਆ, ਉਹ ਆਹ ਚੀਜ਼ ਦਾ ਆਪਣੇ ਕੋਲ ਐਕਸਟਰਾ ਕੱਪੜਾ ਹੋ ਗਿਆ, ਤਾਂ ਹੁਣ ਇਹ ਗਿੱਟਿਆਂ ਤੋਂ ਚੱਕਵੀਂ ਨਹੀਂ ਬਣੂਗੀ। ਹੁਣ ਆਪਾਂ ਇੱਥੇ ਲਵਾਂਗੇ ਇਹਦੀ ਥੋੜੀ ਜਿਹੀ ਝੋਲੀ ਵੀ, ਆਸਣ ਵੀ ਇਹਦਾ ਥੋੜਾ ਵੱਡਾ ਹੁੰਦਾ ਗਾ। ਆਪਾਂ ਇਹ 10.5 ਦੇ ਹਿਸਾਬ ਨਾਲ ਕੱਟ ਕਰਾਂਗੇ ਇਹਦੀ। ਆਹ ਚੀਜ਼ ਹੋ ਗਈ ਯਾਨੀ ਕਿ। ਤੇ ਇਧਰੋਂ ਹੁਣ ਤੁਹਾਨੂੰ ਆਪਾਂ ਮੂਰੀ ਦੱਸਦੇ ਹਾਂ ਜੀ। ਇਹਦੀ ਮੂਰੀ ਲਵਾਂਗੇ ਆਪਾਂ 7.5, 8 ਉਹਨਾਂ ਦੀ, 7.5, 7.5 ਉਹਨਾਂ ਦੀ ਤਿਆਰ ਸੀ ਜੀ। ਉਹਨਾਂ ਨੇ ਅੱਧਾ ਇੰਚ ਵਧਾ ਕੇ ਰੱਖਣ ਨੂੰ ਕਹਿਤੀ ਸੀ ਵੀ 8 ਕਰ ਦਿਓ। ਹੁਣ ਆਪਾਂ ਇਹਦਾ 9.5 ਦਾ ਕੱਪੜਾ ਤਾਰਾਂਗੇ, ਆਹ ਚੀਜ਼। ਤੇ ਅੱਗੇ ਤੁਸੀਂ ਇਹਨੂੰ ਇਦਾਂ ਮੈਚ ਕਰ ਲੈਣਾ ਇੱਥੋਂ। ਚਾਹੇ ਤੁਸੀਂ ਉਹ ਆਪਣੀ ਸਕੇਲ ਪੱਟੀ ਪਾ ਕੇ ਵੀ, ਮੈਂ ਵੈਸੇ ਐਦਾਂ ਹੀ ਮੈਚ ਕਰਤਾ। ਆਹ ਚੀਜ਼ ਹੋ ਗਈ ਜੀ। ਬਹੁਤ ਸੌਖੀ ਜੀ ਕਟਾਈ ਆ। ਹੁਣ ਜਿਹੜਾ ਪੀਸ ਬਚ ਗਿਆ, ਇਹ ਚੋਂ ਆਪਾਂ ਬੈਲਟ ਵਗੈਰਾ ਮੂਹਰੀਆਂ ਥੱਲੇ ਲਾਉਣ ਨੂੰ ਕੱਪੜਾ, ਜੇ ਤੁਸੀਂ ਕਟਾਈ ਐਦਾਂ ਵੀ ਕਰਨੀ ਆ, ਨਹੀਂ ਮੂਹਰੀਆਂ ਥੱਲੇ ਕੱਪੜਾ ਕੀ ਕਰਨਾ ਤੁਸੀਂ, ਜਿਹੜਾ 2.5 2.5 ਇੰਚ ਦਾ ਜਾਂ 2-2 ਇੰਚ ਦਾ ਆਪਾਂ ਮਾਰਜਨ ਲੈਣਾ, ਕਿਉਂ ਇਹ ਤੇ ਮੂਹਰੀ ਪਾਵਾਂਗੇ ਆਪਾਂ ਬਰੀਕ 1.25 ਇੰਚ ਵਾਲੀ, 2.5, ਉਰੋਂ ਵੀ 2.5 ਲੈਣਾ ਜੀ। ਆ ਚਾਹੇ ਤੁਸੀਂ ਨਾਲ ਉਤਾਰ ਸਕਦੇ ਹੋ, ਫਿਰ ਇਹਨੂੰ ਐਦਾਂ ਐਂ ਕਟਾਈ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਤਰੀਕਾ, ਉਹ ਵੀ ਦੱਸਤਾ ਜੀ, ਜਿਵੇਂ ਮਰਜ਼ੀ ਦੋਨੇ ਤਰ੍ਹਾਂ ਦੀ ਠੀਕ ਆ ਜਾਂਦੀ ਹੈ ਜੀ ਇਹ। ਬਸ ਇਹਦੀ ਇੰਨੀ ਕੁ ਆਪਣੀ ਪ੍ਰੋਪਰ ਕਟਾਈ ਬਣੂਗੀ, ਤੁਹਾਨੂੰ ਆਪਾਂ ਦੱਸ। ਭਾਰੀ ਬੰਦਿਆਂ ਦੀ ਕਟਾਈ ਦੀ ਆਪਾਂ ਤੁਹਾਨੂੰ ਉਹ ਦੱਸਾਂਗੇ, ਅਗਲੀ ਵੀਡੀਓ ਬਣਾਵਾਂਗੇ ਜੀ। ਇਹ ਵੀਡੀਓ ਆ 20, 21, 22, 17, 18 ਵਾਲਿਆਂ ਲਈ ਵੀ ਇਹ ਕਰ ਸਕਦੇ ਹੋ, ਤੇ 20, 21, 22 ਤੱਕ ਇਹ ਵਧੀਆ ਫਿੱਟ ਆ ਜਾਂਦੀ ਹੈ ਜੀ। ਕੋਈ ਖਾਈ ਵਾਲੀ ਗੱਲ ਨਹੀਂ, ਕੁਛ ਨਹੀਂ ਜੀ ਇਹਦੇ ਵਿੱਚ, ਪੂਰੀ ਵਧੀਆ। ਤੇ ਇੱਦਾਂ ਲਓ ਜੀ, ਆਹ ਤੁਹਾਡਾ ਆਪਣਾ ਪੀਸ ਇਹ ਐਂ ਆ ਜੂ ਜੀ, ਕਿਉਂ ਉਦੋਂ ਜਾ ਕੇ ਕੋਨੀ ਹੋ ਜਾਂਦੀ ਇਹ, ਇੱਦਾਂ ਐਂ ਮੁੜ ਜੂ ਜੀ। ਇਹ ਆ ਦੇ ਇੱਥੋਂ ਐਂ ਜਿਵੇਂ ਐਂ ਇੱਧਰਲੇ ਪਾਸੇ ਪੂਰਾ ਹੋ ਜੂ ਇਹ, ਕਿਉਂ ਇਹ 'ਚ ਹੁਣ ਬੈਲਟ ਉਹ ਜੋੜਨ ਦੀ ਅਲੱਗ ਲੀਰ ਤੋਂ ਲੋੜ ਨਹੀਂ ਹੈਗੀ, ਇਹਦੀ ਲੀਰ ਆਪਣੀ ਨਾਲ ਆ ਗਈ। ਬਸ ਇਹ ਤੋਂ ਬਾਅਦ ਚ ਆਹ ਚੀਜ਼ ਇਹਦੀ ਕਟਾਈ ਹੋ ਜੂ ਜੀ।
ਫਿਰ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਦੀ ਵੀਡੀਓ ਵੀ ਪਾਵਾਂਗੇ। ਹੁਣ ਤੁਸੀਂ ਬੈਲਟ ਇਹਦੇ ਵਿੱਚੋਂ ਵੀ ਕੱਢ ਸਕਦੇ ਹੋ, ਇੱਧਰੋਂ ਵੀ ਕੱਢ ਸਕਦੇ ਹੋ। ਆਪਾਂ ਪਹਿਲਾਂ ਕੱਪੜਾ ਨਾਪ ਲੈਣਾ ਇੱਕ ਪਾਸੇ ਦਾ ਲੈ ਕੇ। ਆਹ ਤੋਂ ਕੋਨਾ ਜਿਹਾ ਆਪਾਂ ਇਧਰੋਂ ਛੱਡ ਦਿਆਂਗੇ, ਇਧਰੋਂ ਆਪਾਂ ਲਾ ਲੈਣਾ। ਹੁਣ ਇਹਦੀ 22 ਆਪਾਂ ਬੈਲਟ ਪਾਉਣੀ ਆ ਤੇ ਆਪਾਂ 23.5, ਕਿਉਂ ਥੋੜਾ ਥੋੜਾ ਮਾਰਜਨ ਚ ਵੱਧ ਹੋ ਜਾਂਦਾ ਗਾ। ਇੱਥੋਂ ਆਪਾਂ ਮਾਰਜਨ ਦੇਖਦੇ ਹਾਂ ਜੀ। ਵਧੀਆ ਜੀ, 7.5 ਆ ਜੂ ਆਪਣੇ ਕੋਲੇ। 7.25 ਦੀ ਵੀ ਚੱਲ ਜੂ ਜੀ ਬਸ। ਹੁਣ ਤੁਸੀਂ ਇੱਥੇ ਕਈ ਥਾਵਾਂ ਨਿਸ਼ਾਨੀਆਂ ਬਣਾ ਲਓ, 7.25 ਹੋ ਗਿਆ। ਲਓ ਜੀ, ਜੇ ਆਪਾਂ ਸਾਂਟੀ ਕਰਨੀ ਹੋਵੇ, ਕੰਨੀਆਂ ਦਾ ਕੰਨੀਆਂ ਨਾਲ ਇੰਜ ਸੈੱਟ ਕਰਕੇ ਇੱਧਰ ਬਾਅਦ ਘੱਟ ਆਪਾਂ ਦੇਖ ਲੈਨੇ। ਲਓ ਜੀ, ਆਪਣੀ ਪ੍ਰੋਪਰ ਵਧੀਆ ਆ ਗਈ। ਤੇ ਹਲਕਾ ਫੁਲਕਾ ਜਿਹਾ ਜਿਹੜਾ ਆਪਾਂ ਕੱਢ ਦਿੰਦੇ ਇਹ ਵੀ ਕੰਮ। ਬਸ ਐਸੇ ਤਰ੍ਹਾਂ ਹੀ ਤੁਸੀਂ ਆਪਣੀ ਸਲਵਾਰ ਦੀ ਕਟਾਈ ਕਰਨੀ ਆ, ਬਹੁਤ ਹੀ ਸੌਖਾ ਜਿਹਾ ਤਰੀਕਾ। ਤੇ ਭਾਰੀ ਨਾਪ ਦੀ ਵੀਡੀਓ ਤੁਹਾਨੂੰ ਅੱਗੇ 23, 24, 25 ਹਿੱਪ ਲਈ ਤੁਹਾਨੂੰ ਅਗਲੀ ਵੀਡੀਓ ਪਾਵਾਂਗੇ। ਫੁੱਲ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ।